ਗੁਰਦਾਰਿਆਂ ਦਾ ਤਾਦ ਬਣਾਓ ਜੇ ਗੁਰਦਾਰਿਆਂ ਦੇ ਗ੍ਰੰਥੀ ਸਾਹਮਣਿਆਂ ਤੇ ਨਹੀਂ ਤੇ ਬਿਲਕੁਲ ਬੰਦ ਕਰ ਦਿਓ ਐਵੇਂ 70 70 ਲੱਖ ਰੁਪਈਆ ਗੁਰਦਾਰਿਆਂ ਦੇ ਚੁੱਕ ਕੇ ਲਾਈ ਜਾਂਦੇ ਜੇ ਕਰੋੜਾਂ ਰੁਪਈਆ ਗੁਰਦਾਰਿਆਂ ਦੇ ਚੱਕ ਕੇ ਲਾਈ ਜਾਂਦੇ ਬੰਦੇ ਸਾਡੇ ਕੋ ਅੰਦਰ ਦਾਹ ਨਹੀਂ ਬੈਠਣੂ ਹੈਗੇ ਅੱਗੇ ਤੇ ਮਸਿਆ ਸੰਗਰਾਮ ਤੇ ਬੰਦਾ 150 ਇਕੱਠਾ ਹੋ ਜਾਂਦਾ ਹੁੰਦੇ ਉਹ ਵੀ ਆਵਾ ਉੱਤੇ ਹੁੰਦੇ ਉਹ ਵੀ ਕੋਈ ਨਹੀਂ ਆਉਂਦਾ ਗੁਰਦਾਰ ਦਾ ਭਾਈ ਕੱਲਾ ਹੀ ਦੇਗ ਬਣਾ ਕੇ ਕੱਲਾ ਹੀ ਖਾ ਜਾਂਦਾ ਨਿਆਣਾ ਚ ਵੰਡ ਕੇ ਆਪਣੇ ਆਪ ਉਹ ਕਰੇ ਕੀ ਹੋਣਾ ਉਹਦੀ ਮਜਬੂਰੀ ਬਣ ਗਈ ਆ ਤੁਸੀਂ ਲੱਖਾਂ ਰੁਪਈਆ ਗੁਰਦਾਰਿਆਂ ਤੇ ਲਾਈ ਜਾਂਦੇ ਹੋ ਗਰੰਥੀ ਕਿਥੋਂ ਲੱਭੋਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਾਰੇ ਲਾਗੇ ਬੰਨੇ ਪਿੰਡਾਂ 'ਚ ਝਾਤੀ ਮਾਰ ਲਓ ਕਾਲੀ ਦਾੜੀ ਵਾਲੇ ਅਖੰਡ ਪਾਠੀ ਕਿੰਨੇ ਆ ਤੇ ਚਿੱਟੀਆਂ ਦਾੜੀਆਂ ਵਾਲੇ ਕਿੰਨੇ ਆ ਉਹਦੇ ਪ੍ਰਾਣਾਪੂਰ ਚਿੱਟੀਆਂ ਦਾੜੀਆਂ ਵਾਲੇ ਬਚੇ ਆ ਉਹੋ ਬਚੇ ਆ ਨਵੇਂਆਂ 'ਚ ਉਹ ਤੇ ਕੋਈ ਬੰਨੂ ਤਿਆਰ ਨਹੀਂ ਹੈਗਾ ਤੇ ਗਰੰਥੀ ਅਖੰਡ ਪਾਠੀ ਦੀ ਉਹਨੂੰ ਬਣਾਈ ਦਾ ਪਿੰਡ ਦੇ ਵਿੱਚ ਚੱਲ ਡਿਊਟੀ ਲਾ ਲਿਆ ਕਰ ਦੁੱਧ ਬਥੇਰਾ ਇਕੱਠਾ ਹੋ ਜਾਂਦਾ ਆਟਾ ਦਾਲ ਬਥੇਰਾ ਇਕੱਠਾ ਹੋ ਜਾਂਦਾ ਜਲ ਜਿੰਨਾਂ ਜਿਹੜੇ ਕੋ ਕੰਮ ਨਹੀਂ ਲੱਭਦਾ ਉਹਨਾਂ ਜਿਹੜੇ ਡਿਊਟੀ ਲਾ ਲਿਆ ਕਰ ਅੱਛਾ ਭਈ ਕੰਮ ਨੂੰ ਡਿਊਟੀ ਨਹੀਂ ਆ ਆਪਾਂ ਡਿਊਟੀ ਨੂੰ ਕੰਮ ਅਸੀਂ ਆਪ ਗਲਤ ਆ ਆਪ ਤੇ ਜੇ ਇਹੋ ਲੱਛਣ ਰਹੇ ਨਾ ਅਖੰਡ ਪਾਠ ਤੋਂ ਸੁਖਮਨੀ ਸਾਹਿਬ ਤੇ ਆ ਗਿਆ ਕਿਹੇ ਗ੍ਰੰਥ ਚ ਨਹੀਂ ਲਿਖਿਆ ਸੁਖਮਨੀ ਸਾਹਿਬ ਕਰਾਓ ਕਿਤੇ ਨਹੀਂ ਲਿਖਿਆ